ਰਾਤ ਦੇ 9:30 ਵੱਜ ਚੁੱਕੇ ਆ ਤੇ ਗੋਇੰਦਵਾਲ ਸਾਹਿਬ ਦੇ ਵਿੱਚ ਪੂਰਨ ਬਲੈਕ ਆਊਟ ਹੈ। ਕੋਈ ਟਾਵਾਂ ਟਾਵਾਂ ਅੰਦਰਾਂ ਦੇ ਵਿੱਚ ਹੀ ਕੋਈ ਲਾਈਟ ਜਗ ਰਹੀ ਹੈ, ਨਹੀਂ ਤੇ ਪੂਰਨ ਤੌਰ ਤੇ ਇਸ ਟਾਈਮ ਕਸਬਾ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਬਲੈਕ ਆਊਟ ਆ। ਚਾਰ ਚੁਫੇਰੇ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਹੈ, ਕੋਈ ਵਿਰਲੀ ਲਾਈਟ ਜੋ ਕਿਸੇ ਅੰਦਰ ਜਗ ਰਹੀ ਆ ਪੂਰਨ ਤੌਰ ਤੇ, ਨਹੀਂ ਤੇ ਸਾਨੂੰ ਬਲੈਕ ਆਊਟ ਨਜ਼ਰ ਆ ਰਿਹਾ। ਬਹੁਤ ਦੂਰ ਪਾਵਰ ਪਲਾਂਟ ਦੀ ਛੋਟੀ ਛੋਟੀ ਲਾਈਟਾਂ ਜੋ ਚੱਲ ਰਹੀਆਂ, ਹੋਰ ਕਿਤੇ ਵੀ ਕੋਈ ਜਿਹੜੀ ਉਹ ਲਾਈਟ ਨਹੀਂ ਚੱਲ ਰਹੀ। ਲੋਕ ਪੂਰਨ ਤੌਰ ਤੇ ਭਾਰਤ ਦੀ ਆਰਮੀ ਵੱਲੋਂ ਅੱਤਵਾਦੀਆਂ ਵਿਰੁੱਧ ਕੀਤੀ ਕਾਰਵਾਈ ਦਾ ਸਮਰਥਨ ਕਰ ਰਹੇ ਹਨ ਔਰ ਆਪਣੇ ਦੇਸ਼ ਦੀ ਫੌਜ ਨੂੰ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈ।